ਨਰਮੇ ਦੀ ਫਸਲ ਲਈ ਨਵੀਂ ਉਮੀਦ ਵਜੋਂ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਨੇ ਪੱਤਾ ਮਰੋੜ ਬਿਮਾਰੀ ਰੋਧਕ ਲਾਈਨਾਂ ਦਾ ਖੁਲਾਸਾ ਕੀਤਾ। ਨਰਮੇ ਦੀ ਫਸਲ ਦੀ ਨਿਰੋਗ ਕਾਸ਼ਤ ਲਈ ਇੱਕ ਸ਼ਾਨਦਾਰ ਖੋਜ ਨੂੰ ਸਾਹਮਣੇ ਲਿਆਉਂਦਿਆਂ PAU Ludhiana ਨਰਮੇ ਵਿੱਚ ਪੱਤਾ ਮਰੋੜ ਬਿਮਾਰੀ CLCUD ਦਾ ਸਾਹਮਣਾ ਕਰਨ ਦੀ ਸਮਰੱਥਾ ਪੈਦਾ ਕਰਨ ਲਈ ਜੰਗਲੀ ਕਪਾਹ ਗੌਸੀਪੀਅਮ ਆਰਮੋਰੀਅਨਮ ਦੀ ਸਫਲਤਾਪੂਰਵਕ ਵਰਤੋਂ ਕਰਨ ਵਾਲਾ ਵਿਸ਼ਵ ਦਾ ਪਹਿਲਾ ਖੋਜ ਸੰਸਥਾਨ ਬਣ ਗਿਆ ਹੈ। ਇਸ ਮਹੱਤਵਪੂਰਨ ਵਿਕਾਸ ਦੀ ਜਾਣਕਾਰੀ PAU ਦੇ ਵਾਈਸ ਚਾਂਸਲਰ ਡਾ ਸਤਿਬੀਰ ਸਿੰਘ ਗੋਸਲ ਨੇ ਦਿੱਤੀ। ਉਨ੍ਹਾਂ ਇਸ ਖੋਜ ਬਾਰੇ ਹੋਰ ਦੱਸਦਿਆਂ ਕਿ ਉੱਤਰੀ ਭਾਰਤ ਵਿੱਚ ਪੱਤਾ ਮਰੋੜ ਬਿਮਾਰੀ ਰੋਧਕ ਨਰਮੇ ਦੀ ਕਾਸ਼ਤ ਨਾਲ ਉੱਚ ਝਾੜ ਅਤੇ ਸਥਿਰ ਉਤਪਾਦਨ ਨੂੰ ਯਕੀਨੀ ਬਣਾਇਆ ਜਾ ਸਕਦਾ ਹੈ। ਡਾਕਟਰ ਗੋਸਲ ਨੇ ਦੱਸਿਆ ਕਿ ਪੱਤਾ ਮਰੋੜ ਬਿਮਾਰੀ ਉੱਤਰ ਭਾਰਤੀ ਰਾਜਾਂ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਨਾਲ ਨਾਲ ਪਾਕਿਸਤਾਨ ਵਿੱਚ ਨਰਮੇ ਦੇ ਉਤਪਾਦਨ ਨੂੰ ਪ੍ਰਭਾਵਿਤ ਕਰਨ ਵਾਲੀ ਸਭ ਤੋਂ ਗੰਭੀਰ ਬਿਮਾਰੀ ਹੈ। ਚੀਨ ਵਿੱਚ ਵੀ ਇਹ ਬਿਮਾਰੀ ਸਾਹਮਣੇ ਆਈ ਹੈ।
ਜਿਹੜੀ ਕਪਾਹ ਕਾਟਨ ਹੈ ਤੇ ਇਹ ਬੜਾ ਚਿੰਤਾ ਦਾ ਵਿਸ਼ਾ ਬਣਿਆ ਸਾਡੇ ਵਾਸਤੇ। ਇਹ ਸਾਡੇ ਪੰਜਾਬ ਦਾ ਏਰੀਆ ਕਾਫੀ ਘਟ ਗਿਆ, ਐਤਕੀਂ 97,000 ਹੈਕਟੇਅਰ ਹੀ ਰਹਿ ਗਿਆ। ਕਦੇ ਸਾਡੇ ਕੋਲ 7.5 ਲੱਖ ਹੈਕਟੇਅਰ ਹੁੰਦਾ ਸੀ। ਸੋ ਉਹਦੇ ਨਾਲ ਕੀ ਹੈ ਕਿ ਇਕੱਲਾ ਕਿਸਾਨ ਨਹੀਂ, ਜਿਹੜੀਆਂ ਇੱਥੇ ਮਿੱਲਾਂ ਸੀ, ਜਿਹੜੀਆਂ ਬਹੁਤ ਸਾਰੀਆਂ ਮਿੱਲਾਂ ਪੰਜਾਬ ਦੇ ਵਿੱਚ ਜਿਹੜੇ ਕਿ ਕਾਟਨ ਨੂੰ ਪ੍ਰੋਸੈਸਿੰਗ ਕਰਦੀਆਂ ਸੀ, ਜਿਨਿੰਗ ਕਰਦੀਆਂ ਸੀ, ਉਹ ਮਿੱਲਾਂ ਵੀ ਬੰਦ ਹੋ ਰਹੀਆਂ ਨੇ। ਤੇ ਇਹ ਪੰਜਾਬ ਦੇ ਵਿੱਚ ਹੀ ਨਹੀਂ, ਇਹ ਸਾਰੇ ਕੰਟਰੀ ਦੇ ਵਿੱਚ ਐਤਕੀ ਤਕਰੀਬਨ 35 ਤੋਂ 40% ਏਰੀਆ ਕਾਟਨ ਦਾ ਘਟ ਗਿਆ ਹੈਗਾ, ਇਕੱਲੇ ਪੰਜਾਬ 'ਚ ਨਹੀਂ ਘਟਿਆ। ਉਹਦਾ ਰੀਜ਼ਨ ਇਹ ਹੈਗਾ ਕਿ ਜਿਹੜੀਆਂ ਆਲਟਰਨੇਟਿਵ ਕ੍ਰੌਪਸ ਨੇ ਝੋਨੇ ਦੇ ਪੈਰਲਲ ਕ੍ਰੌਪਸ ਨੇ, ਜਿਵੇਂ ਪੰਜਾਬ ਦੇ ਵਿੱਚ ਜਿਹੜੀ ਪੈਰਲਲ crop ਹੈ ਉਹ ਹੈਗੀ ਹੈ ਰਾਈਸ। ਜਿਹੜੀ ਰਾਈਸ ਹੈ ਉਹ ਮੰਡੀਕਰਨ ਉਹਦਾ ਬਹੁਤ ਵਧੀਆ ਤੇ ਉਹਦੀ MSP ਹੈਗੀ ਹੈ। ਤੇ ਝੋਨੇ ਦੇ ਵਿੱਚ ਨਾ ਤਾਂ MSP effective ਹੈਗੀ ਹੈ ਤੇ ਨਾ ਹੀ ਉਹਦਾ ਦਾ ਮੰਡੀਕਰਨ ਹੈਗਾ। ਇੱਕ ਹੋਰ ਹੈ ਜਿਹੜਾ ਝੋਨਾ, ਇਹ ਅਸ਼ੋਰਡ crop ਹੈ, ਇਹਦੇ ਬਹੁਤਾ ਕੀੜਾ ਨਹੀਂ ਆਉਂਦਾ, ਨਾ ਬਹੁਤੀ ਬਿਮਾਰੀ ਆਉਂਦੀ ਹੈ। ਸੋ ਜਦੋਂ ਫਾਰਮਰ ਲਾਉਂਦੇ ਨੇ, ਉਹਨੂੰ ਲੱਗਦਾ ਕਿ ਇਹਨੇ ਸਾਡੇ ਕੁਛ ਨਾ ਕੁਛ ਦੇ ਕੇ ਹੀ ਜਾਊਗਾ ਸਾਨੂੰ। ਉਹ ਇਹ ਕਾਟਨ ਤੋਂ ਡਰਦੇ ਨੇ। ਕਾਟਨ ਦੇ ਵਿੱਚ ਇੱਕ ਤਾਂ ਪਹਿਲਾਂ ਅਮਰੀਕਨ ਬੋਲਵਰਮ ਆਇਆ ਕਰਦਾ ਸੀ, ਪਰ ਉਹਦਾ ਸੋਲੂਸ਼ਨ ਇਹ ਹੋ ਗਿਆ ਸੀ ਕਿ BT cotton ਆ ਗਈ ਸੀ। ਹੁਣ ਜਿਹੜਾ ਦੂਜਾ ਹੋਰ ਪ੍ਰੋਬਲਮ ਹੈਗੀ ਤੇ ਉਹ ਚਿੱਟੀ ਮੱਖੀ ਦੀ ਹੈ। ਚਿੱਟੀ ਮੱਖੀ ਦੇ ਵਾਸਤੇ ਸਪਰੇਅ ਅਸੀਂ ਰਿਕਮੈਂਡ ਕੀਤੇ ਹੋਏ ਨੇ। ਇੱਕ ਜਿਹੜੀ 5 ਸਾਲ ਪਹਿਲਾਂ ਇੱਕ ਬਿਮਾਰੀ ਆਈ ਸੀ ਪੱਤਾ ਮਰੋੜ, ਜਿਹਨੂੰ ਅਸੀਂ ਵਾਇਰਸ ਦਾ ਰੋਗ ਕਹਿੰਦੇ ਹਾਂ, ਤੇ ਇਹ ਜਦੋਂ ਆਉਂਦਾ ਇਹ ਬਹੁਤ ਤਬਾਹੀ ਕਰਦੀ ਹੈ। ਜਿਵੇਂ ਕਰੋਨਾ ਆਇਆ ਸੀ ਨਾ, ਕਰੋਨਾ ਨੇ ਦੁਨੀਆ 'ਚ ਇੰਨੀ ਤਬਾਹੀ ਮਚਾਈ ਹੈ, ਇਹ ਉਹ ਵੀ ਵਾਇਰਸ ਸੀ, ਇਹ ਵੀ ਵਾਇਰਸ ਹੈ। ਜਦੋਂ ਕਿਤੇ ਆਉਂਦੀ ਇਹ, ਇਹ ਤਬਾਹੀ ਹੀ ਮਚਾਉਂਦੀ ਹੈ। ਸੋ ਯੂਨੀਵਰਸਿਟੀ ਨੇ ਇੱਕ ਬਹੁਤ ਵੱਡਾ ਕੰਮ ਕੀਤਾ। ਇਹੋ ਜਿਹੀ ਕਾਟਨ ਅਸੀਂ ਅਮਰੀਕਨ ਕਾਟਨ ਬਣਾਈ ਹੈ ਜਿਹਦੇ ਵਿੱਚ ਇਮਿਊਨਿਟੀ ਲਿਆਤੀ, ਰੈਜ਼ਿਸਟੈਂਸ ਲਿਆਤੀ ਕਿ ਉਹਨੂੰ ਬਿਮਾਰੀ ਨਹੀਂ ਲੱਗੂਗੀ ਕਦੇ ਵੀ। ਸੋ ਇਹ ਦੁਨੀਆ ਦੇ ਵਿੱਚ ਪਹਿਲਾ ਕੰਮ ਜੋ ਹੋਇਆ ਹੈ, ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਕੀਤਾ। ਇਹਨੂੰ ਤਕਰੀਬਨ 20 ਸਾਲ ਲੱਗੇ ਨੇ ਇਸ ਕੰਮ ਕਰਨ ਨੂੰ। ਸੋ ਬਹੁਤ ਵੱਡੀ ਪ੍ਰਾਪਤੀ PAU ਦੀ। ਮੈਂ ਜਿਹੜੇ ਸਾਡੇ ਸਾਇੰਟਿਸਟ ਨੇ, ਉਹਨਾਂ ਨੂੰ ਬਹੁਤ ਵਧਾਈ ਦਿੰਦਾ। ਮੇਰੇ ਨਾਲ ਹੀ ਸਾਇੰਟਿਸਟ ਬੈਠੇ ਨੇ ਮੇਰੇ ਨਾਲ, ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ ਸੀ। ਇਹ ਪਹਿਲਾਂ ਫਰੀਦਕੋਟ ਸਟੇਸ਼ਨ ਤੇ ਸੀ, ਉੱਥੇ ਵੀ ਕਪਾਹ ਦਾ ਕੰਮ ਹੁੰਦਾ, ਸ਼ੁਰੂ ਕਰਕੇ ਇਹ ਹੁਣ ਲੁਧਿਆਣੇ ਆ ਗਏ, ਪਰ ਕੰਮ ਇਹਨਾਂ ਨੇ ਉੱਥੇ ਨਾਲ ਮਿਲ ਕੇ ਇਕੱਠਾ ਸ਼ੁਰੂ ਕੀਤਾ। ਬਾਕੀ ਜਾਣਕਾਰੀ ਇਹ ਦੇਣਗੇ।
ਤੇ ਇਸ ਬਿਮਾਰੀ ਦੇ ਜਿਹੜੇ ਕੀਟਾਣੂ ਹੈ, ਇਹ ਵਿਸ਼ਾਣੂ ਹੈ, ਇਹ ਚਿੱਟੀ ਮੱਖੀ ਦੁਆਰਾ ਫੈਲਦਾ ਹੈ। ਇਹ ਉੱਤਰੀ ਭਾਰਤ ਦੇ ਨਰਮਾ ਕਪਾਹ ਕਲਟੀਵੇਟ ਕਰਨ ਵਾਲੀਆਂ ਜਿਹੜੀਆਂ ਸਟੇਟਸ ਹੈ, ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਹੁੰਦੀ ਹੈ ਤੇ ਇਹ ਆਪਣੇ ਗੁਆਂਢੀ ਮੁਲਕ ਪਾਕਿਸਤਾਨ ਦੇ ਵਿੱਚ ਵੀ ਇਹ ਬਿਮਾਰੀ ਹੁੰਦੀ ਹੈ। ਤੇ ਇਹ ਨਰਮੇ ਦੀ ਬਹੁਤ ਹੀ ਸੀਰੀਅਸ ਇੱਕ ਬਿਮਾਰੀ ਹੈ ਤੇ ਜਿਸ ਨਾਲ ਇਹ ਬਹੁਤ ਹੀ ਝਾੜ ਦੇ ਉੱਪਰ ਬਹੁਤ ਜ਼ਿਆਦਾ ਫਰਕ ਪਾਉਂਦੀ ਹੈ ਤੇ ਖਾਸ ਕਰਕੇ ਜੇ ਇਹ ਫਸਲ ਦੀਆਂ ਸ਼ੁਰੂ ਵਾਲੀਆਂ ਸਟੇਜਿਸ ਦੇ ਵਿੱਚ ਆ ਜਾਂਦੀ ਹੈ, ਫਿਰ ਇਹ ਬਹੁਤ ਜ਼ਿਆਦਾ ਨਰਮੇ ਦਾ ਝਾੜ ਦਾ। ਇਹ ਕਈ ਵਾਰੀ ਜ਼ਿਮੀਂਦਾਰ ਇਹ ਵੀ ਸਵਾਲ ਕਰਦੇ ਆ ਕਿ ਜੀ ਇਸ ਨੂੰ ਕਿਹੜੀ ਸਪਰੇਅ ਕਰਕੇ ਅਸੀਂ ਕੰਟਰੋਲ ਕਰ ਸਕਦੇ ਹਾਂ? ਤਾਂ ਉਹਦਾ ਜਵਾਬ ਇਹ ਹੈ ਕਿ ਇਸ ਦੇ ਉੱਪਰ ਕੋਈ ਵੀ ਕੀਟਨਾਸ਼ਕ ਜਾਂ ਕੋਈ ਵੀ ਸਪਰੇਅ ਇਹਦੇ ਉੱਤੇ ਕੰਮ ਨਹੀਂ ਕਰ ਸਕਦੀ। ਕੋਈ ਵੀ ਸਪਰੇਅ ਕਰਕੇ ਇਸ ਬਿਮਾਰੀ ਤੋਂ ਅਸੀਂ ਛੁਟਕਾਰਾ ਨਹੀਂ ਪਾ ਸਕਦੇ। ਠੀਕ ਹੈ ਜੀ। ਤੇ ਇਸ ਤੋਂ ਪਹਿਲਾਂ ਵੀ ਯੂਨੀਵਰਸਿਟੀ ਨੇ ਇਸ ਬਿਮਾਰੀ ਤੋਂ ਰਹਿਤ ਤੇ ਦੂਜੀਆਂ ਯੂਨੀਵਰਸਿਟੀਜ਼ ਨੇ ਜਾਂ ਰਿਸਰਚ ਇੰਸਟੀਚਿਊਟਸ ਨੇ ਕੁਝ ਆਪਾਂ ਵੈਰਾਈਟੀਆਂ ਪਹਿਲਾਂ ਵੀ ਬਣਾਈਆਂ ਸੀ ਤੇ ਪਰ ਕਿਉਂਕਿ ਜਿਹੜਾ ਇਹ ਵਾਇਰਸ ਦਾ ਜਿਹੜਾ DNA ਹੈ, ਉਹਦੇ ਵਿੱਚ ਚੇਂਜਸ ਆਉਣ ਦੇ ਨਾਲ, ਬਦਲਾਅ ਆਉਣ ਦੇ ਨਾਲ ਉਹ ਸਾਰੀਆਂ ਵੈਰਾਈਟੀਆਂ ਜਿਹੜੀਆਂ ਹੈਗੀਆਂ ਸੰਵੇਦਨਸ਼ੀਲ ਬਣ ਚੁੱਕੀਆਂ। ਤੇ ਅੱਜ ਦੀ ਹਾਲਤ ਇਹ ਹੈਗੀ ਹੈ ਕਿ ਜਿੰਨੇ ਵੀ ਹੁਣ ਆਪਣੇ ਨਰਮੇ ਦੀਆਂ ਕਿਸਮਾਂ ਆਪਣੇ ਉਗਾਈਆਂ ਜਾਂਦੀਆਂ ਹਨ ਉੱਤਰੀ ਭਾਰਤ 'ਚ, ਉਹਨਾਂ 'ਚੋਂ ਕੋਈ ਵੀ ਕਿਸਮ ਜਿਹੜੀ ਹੈਗੀ ਹੈ ਇਸ ਬਿਮਾਰੀ ਦਾ ਮੁਕਾਬਲਾ ਨਹੀਂ ਕਰ ਸਕਦੀ। ਸੋ ਇਹ ਕੰਮ ਅਸੀਂ ਕਾਫੀ ਪਹਿਲਾਂ ਸ਼ੁਰੂ ਕੀਤਾ ਸੀ ਕਿਉਂਕਿ ਸਾਨੂੰ ਪਤਾ ਸੀਗਾ ਕਿ ਵਾਇਰਸ ਵਾਲੀ ਬਿਮਾਰੀ ਹੈ ਤੇ ਆਪਣੇ ਜਿਹੜੀਆਂ ਕਿਸਮਾਂ ਹਨ, ਨਰਮੇ ਦੀਆਂ ਕਿਸਮਾਂ ਹਨ, ਉਹ ਇਸ ਤੋਂ ਨਹੀਂ ਟਾਕਰਾ ਕਰ ਸਕਣਗੀਆਂ, ਕਿਉਂਕਿ ਇਹ ਇੱਕ ਨਾ ਖਤਮ ਹੋਣ ਵਾਲੀ ਪੌਦੇ ਦੇ ਵਿੱਚ ਔਰ ਕੀੜੇ ਮਕੌੜੇ ਤੇ ਬਿਮਾਰੀਆਂ ਦੇ ਵਿੱਚ ਹਮੇਸ਼ਾ ਹੀ ਅਨਐਂਡਿੰਗ ਫਾਈਟ ਰਹੀ ਹੈ ਤੇ ਰਹੂਗੀ। ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਅਸੀਂ ਇਹ ਕੰਮ ਸ਼ੁਰੂ ਕੀਤਾ। ਸਾਨੂੰ ਪਤਾ ਸੀਗਾ ਕਿ ਇਹ ਬਿਮਾਰੀ ਦੇ ਵਿੱਚ ਮੁਕਾਬਲਾ ਕਰਨ ਦੀ ਤਾਕਤ ਜਿਹੜੀਆਂ ਜੰਗਲੀ ਕਪਾਹਾਂ ਹੈਗੀਆਂ ਉਹਨਾਂ ਦੇ ਵਿੱਚ ਹੈ। ਤੇ ਉਹਨਾਂ ਦੇ ਵਿੱਚੋਂ ਫਿਰ ਇੱਕ ਅਸੀਂ ਜਿਹੜੀ ਜਿਹਦਾ ਨਾਮ ਹੈ ਗੋਸੀਪੀਅਮ ਆਰਮੋਰੀਅਨਮ, ਇਹ ਦੇਖਿਆ ਕਿ ਇਹ ਇਸ ਬਿਮਾਰੀ ਤੋਂ ਰਹਿਤ ਹੈ। ਇਸ ਬਿਮਾਰੀ ਦਾ ਅਸਰ ਇਸ ਸਪੀਸ਼ੀਜ਼ ਦੇ ਉੱਪਰ, ਜਿਹੜੀ ਇਹ ਜੰਗਲੀ ਕਿਸਮ ਹੈ ਕਪਾਹ, ਇਹਦੇ ਉੱਪਰ ਨਹੀਂ ਹੁੰਦਾ। ਤੇ ਫਿਰ ਲੇਕਿਨ ਇਸ ਨੂੰ ਕ੍ਰਾਸ ਕਰਾਉਣਾ ਆਪਣੇ ਨਰਮੇ ਦੇ ਨਾਲ, ਇਸ ਤੋਂ ਜੀਨ ਟ੍ਰਾਂਸਫਰ ਕਰਨਾ ਬਹੁਤ ਹੀ ਮੁਸ਼ਕਿਲ ਹੈ। ਤੇ ਪਹਿਲਾਂ ਅਸੀਂ ਕ੍ਰਾਸ ਬਣਾਇਆ ਤੇ ਉਹ ਕ੍ਰਾਸ ਬਣਾਉਣ ਤੋਂ ਬਾਅਦ ਫਿਰ ਅਸੀਂ ਨਰਮੇ ਦੇ ਨਾਲ ਹੀ ਬੈਕ ਕ੍ਰਾਸ ਕੀਤੇ ਤੇ ਉਹ ਜਿਹਨੂੰ ਪੇਨ ਇਨ ਦੀ ਨੈਕ ਕਹਿੰਦੇ ਹੈਗੇ ਆ ਤੇ ਉਹ ਹੈ ਤੇ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ ਅਗਲਾ ਮਤਲਬ ਇਸ ਤਰ੍ਹਾਂ ਬੈਕ ਕ੍ਰਾਸ ਬਣਾਉਣ ਲਈ। ਤੇ ਤਕਰੀਬਨ 16,000 ਫੁੱਲਾਂ ਨੂੰ ਕ੍ਰਾਸ ਕਰਕੇ ਸਾਨੂੰ ਸਿਰਫ ਚਾਰ ਬੀਜ ਮਿਲੇ।
ਤੇ ਜਦ ਕਿ ਜੇ ਆਪਾਂ ਨਰਮੇ ਨਰਮੇ ਦਾ ਕ੍ਰਾਸ ਕਰਦੇ ਹਾਂ ਜਾਂ ਦੇਸੀ ਇਨਟੂ ਦੇਸੀ ਦਾ ਕ੍ਰਾਸ ਕਰਦੇ ਹਾਂ, ਤੇ ਇੱਕ ਟਿੰਡੇ ਦੇ ਵਿੱਚ ਵੀ ਤੁਹਾਨੂੰ 15 ਤੋਂ 20 ਬੋਲ ਮਿਲ ਜਾਂਦੇ ਆ ਇੱਕ ਟਿੰਡੇ ਦੇ ਕ੍ਰਾਸ ਤੋਂ। ਤੇ ਇਸ ਦੇ ਵਿੱਚ ਤੁਸੀਂ ਦੇਖੋ ਵੀ 16,000 ਕ੍ਰਾਸ ਕਰਕੇ ਤੇ ਸਿਰਫ ਚਾਰ ਸੀਡ ਮਿਲੇ। ਤੇ ਉਹਨਾਂ ਦੇ ਵਿੱਚੋਂ ਵੀ ਚਾਰ ਬੀਜਾਂ ਦੇ ਵਿੱਚੋਂ ਜਦੋਂ ਚਾਰ ਬੂਟੇ ਨਿਕਲੇ ਬਾਅਦ 'ਚ, ਤੇ ਦੋ ਨੂੰ ਬਿਮਾਰੀ ਲੱਗਦੀ ਸੀ ਤੇ ਦੋ ਨੂੰ ਨਹੀਂ ਲੱਗਦੀ ਸੀ। ਤੇ ਉਹਨਾਂ ਨੂੰ ਹੀ ਫਿਰ ਅੱਗੇ ਸਾਰਾ ਵਰਤ ਕੇ ਇਹ ਬਿਮਾਰੀ ਤੋਂ ਰੈਜ਼ਿਸਟੈਂਟ ਜਿਹੜੀਆਂ ਸਾਡੀਆਂ ਐਡਵਾਂਸ ਲਾਈਨਸ ਹੈ, breeding lines ਹੈ, ਉਹ ਬਣਾਈਆਂ ਗਈਆਂ। ਇਹ ਸਪੀਸ਼ੀਜ਼ ਜਿਹੜੀ ਮੈਂ ਜੰਗਲੀ ਕਿਸਮ ਦਾ ਨਾਮ ਲਿੱਤਾ, ਗੋਸੀਪੀਅਮ ਆਰਮੋਰੀਅਨਮ, ਇਹਨੂੰ ਵਰਤ ਕੇ ਇਹ ਸਾਡੀ ਪਹਿਲੀ ਰਿਪੋਰਟ ਹੈ। ਤੇ ਪਾਕਿਸਤਾਨ ਦੇ ਵਿੱਚ ਵੀ ਹੋਰ ਸਪੀਸ਼ੀਜ਼ ਉਹਨਾਂ ਨੇ ਵਰਤੀਆਂ ਹੈਗੀਆਂ, ਤੇ ਪਰ ਇਹ ਜਿਹੜੀ ਸਪੀਸ਼ੀਜ਼ ਹੈਗੀ ਹੈ, ਇਹ ਜੰਗਲੀ ਕਿਸਮ ਹੈ, ਇਹ ਪਹਿਲਾਂ ਕਿਸੇ ਨੇ ਨਹੀਂ ਵਰਤੀ ਤੇ ਇਹ ਸਾਡੀ ਫਸਟ ਰਿਪੋਰਟ ਹੈ।
ਸਰ, ਲੱਗਦਾ ਵੀ ਅੱਗੇ ਜਾ ਕੇ ਕਿਸਾਨਾਂ ਨੂੰ ਇਸ ਦਾ ਫਾਇਦਾ ਹੋਵੇਗਾ, ਨਰਮੇ ਦਾ ਜਿਹੜਾ ਰਕਬਾ ਉਹ ਵੀ ਵਧੇਗਾ ਤੇ ਨਾਲ ਹੀ ਗੁਆਂਢੀ ਮੁਲਕਾਂ ਨੂੰ ਵੀ ਸੇਧ ਮਿਲੇਗੀ ਇਸ ਤੋਂ?
ਕਿਉਂਕਿ ਇਹ ਬਿਮਾਰੀ ਬਹੁਤ ਸੀਰੀਅਸ ਹੈ ਤੇ ਇਸ ਦਾ ਕਿਸੇ ਵੀ ਸਪਰੇਅ ਨਾਲ ਕੋਈ ਕੰਟਰੋਲ ਨਹੀਂ ਹੋ ਸਕਦਾ ਹੈ, ਤੇ ਇਸ ਕਰਕੇ ਇਸ ਦੇ ਨਾਲ ਜਿਹੜੀ ਝਾੜ ਦੇ ਵਿੱਚ ਮਤਲਬ ਸਥਿਰਤਾ ਹੈਗੀ ਹੈ, ਉਹ ਜ਼ਰੂਰ ਰਹੂਗੀ।
ਠੀਕ।
ਜੀ।